ਹਾਏ, ਘਰ ਦੇ ਕੰਮ ਤੇ ਕਿਤੇ ਮੁੱਕਦੇ ਹੀ ਨਹੀਂ ਆ। ਮਸੀਂ ਕੰਮ ਮੁੱਕਿਆ ਮੇਰਾ ਤੇ। ਵਾਹਿਗੁਰੂ ਸਤਨਾਮ। ਮੈਂ ਕੀ ਕਹਿਣ ਡਈ ਆ, ਹਰਪ੍ਰੀਤ ਨੂੰ ਫੋਨ ਲਾਵਾਂ ਤੇ ਉਹਨੂੰ ਕਵਾਂ ਕਿ ਚੱਲ ਵਹੁਟੀ ਵੇਖ ਆਈਏ ਜਸਵੀਰ ਦੀ ਨੂੰਹ, ਫਿਰ ਉਹਨੇ ਗੱਲਾਂ ਕਰਨੀਆਂ ਵਾ। ਫੋਨ ਹੀ ਨੀ ਚੁੱਕਣ ਡਈ। ਦੁਬਾਰੇ ਲਾਵਾਂ। ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ, ਠੀਕ ਹੋ?
ਹਾਂਜੀ ਦੀ, ਠੀਕ ਆ, ਤੁਸੀਂ ਸੁਣਾਓ?
ਮੈਂ ਫੋਨ ਲਾਣ ਡਈ, ਤੁਸੀਂ ਫੋਨ ਨਹੀਂ ਚੁੱਕਣ ਡੇ ਮੇਰਾ।
ਉਹ ਦੀਦੀ, ਮੈਂ ਕਿਚਨ 'ਚ ਸੀ ਤੇ ਫੋਨ ਅੰਦਰ ਪਿਆ ਸੀ ਜੇ।
ਅੱਛਾ ਅੱਛਾ।
ਹਾਂਜੀ।
ਹੋਰ ਵਧੀਆ?
ਹਾਂਜੀ, ਵਧੀਆ ਦੀ, ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹਾਂ ਵਧੀਆ, ਤੇ ਹੋ ਗਏ ਫ੍ਰੀ?
ਹਾਂਜੀ, ਹੋਈ ਆ ਦੀਦੀ ਜੀ, ਹੁਣੇ ਫ੍ਰੀ ਹੋਏ ਆ।
ਅੱਛਾ।
ਹਾਂਜੀ।
ਤੇ ਮੈਂ ਕੀ ਕਹਿਣ ਡਈ ਸੀ ਕਿ ਮੈਂ ਕਿਹਾ ਉਹ ਜਸਵੀਰ ਦੀ ਨੂੰਹ ਆਈ ਆ ਤੇ ਉਹ ਤੁਸੀਂ ਵੇਖ ਆਏ ਹੋ?
ਨਹੀਂ ਨਹੀਂ ਦੀਦੀ, ਮੈਂ ਤੇ ਗਈ ਨਹੀਂ ਅਜੇ।
ਆਹੋ, ਤੇ ਮੈਂ ਕਹਿਣੀ ਮੈਂ ਕਿਹਾ ਚੱਲ ਸ਼ਾਮਾਂ ਨੂੰ ਚੱਲੀਏ ਤੇ ਫਿਰ ਸ਼ਗਨ ਪਾਈਏ ਨਾਲੇ।
ਆਹੋ ਦੀਦੀ, ਹੋਈ ਨਹੀਂ ਤੇ ਫਿਰ ਤੇ ਜਸਬੀਰ ਦੀਦੀ ਨੇ ਤੇ ਤੁਹਾਨੂੰ ਪਤਾ ਹੀ ਗੱਲਾਂ ਬੜੀਆਂ ਕਰਨੀਆਂ ਫਿਰ ਉਹਨੇ ਨਾ ਵੇਖਣਗੇ ਤੇ।
ਆਹੋ, ਤੇ ਉਹਨੇ ਚਾਰ ਜਨਾਨੀਆਂ 'ਚ ਖਲੋ ਕੇ ਕਹਿ ਦੇਣਾ ਕਿ ਮੇਰੀ ਨੂੰਹ ਨੀ ਵੇਖਣ ਆਏ, ਇਹਨਾਂ ਨੂੰ ਚਾਅ ਨੀ ਚੜਿਆ।
ਹਾਂਜੀ ਹਾਂਜੀ।
ਤੇ ਮੈਂ ਸੁਣਿਆ ਵਾ ਕਿ ਨੂੰਹ ਉਹਨਾਂ ਦੀ ਸੋਹਣੀ ਵੀ ਬੜੀ ਓ ਤੇ ਦਾਜ ਵੀ ਬੜਾ ਲੈ ਕੇ ਆਈ।
ਅੱਛਾ।
ਮਤਲਬ ਵੱਡੇ ਘਰ ਦੀ ਲੱਗਦੀ ਆ।
ਚਲੋ ਤੇ ਜਾ ਕੇ ਵੇਖਣੀ ਪੈਣੀ ਹੈ ਫਿਰ ਹੁਣ।
ਆਹੋ, ਤੇ ਚੱਲ ਫਿਰ ਸ਼ਾਮਾਂ ਨੂੰ ਹੋ ਗਏ ਫ੍ਰੀ ਕਿ ਨਹੀਂ?
ਹਾਂਜੀ, ਕੋਈ ਨੀ ਦੀਦੀ, ਚੱਲ ਜਾਂਗੇ ਸ਼ਾਮਾਂ ਨੂੰ।
ਤੇ ਸ਼ਾਮਾਂ ਨੂੰ ਟਾਈਮ ਕੱਢ ਲਈ ਤੇ ਚੱਲ ਫਿਰ ਜਾਈਏ, ਸ਼ਗਨ ਦੇ ਆਈਏ ਨਾ, ਚੰਗਾ ਨੀ ਲੱਗਦਾ ਫਿਰ ਏਦਾਂ ਹਨਾ। ਉਹਨਾਂ ਨੇ ਕਹਿਣਾ ਮੈਂ ਭਾਜੀ ਦੇ ਕੇ ਆਈ ਆ ਤੇ ਭਾਜੀ ਖਾ ਕੇ ਤੇ ਬੈਠੇ ਚੁੱਪ ਕਰਕੇ ਤੇ ਸ਼ਗਨ ਨੀ ਪਾ ਕੇ ਗਏ।
ਨਹੀਂ ਨਹੀਂ, ਸ਼ਾਮਾਂ ਨੂੰ ਚੱਲ ਜਾਂਦੇ ਦੀਦੀ, ਦੇ ਆਉਂਦੇ ਸ਼ਗਨ ਜਾ ਕੇ।
ਆਹੋ।
ਨਾਲੇ ਨਹੁੰ ਵੇਖ ਆਉਂਦੇ ਆ।
ਆਹੋ, ਚੱਲ ਠੀਕ, ਕਿੰਨਾ ਪਾਉਣਾ ਸ਼ਗਨ?
ਤੁਸੀਂ ਦੱਸ ਦਿਓ ਕਿੰਨਾ ਪਾਉਣਾ ਵਾ।
ਡੱਬਾ ਦੇ ਕੇ ਗਈ, 500 ਪਾ ਆਉਂਦੇ ਆ।
ਚਲੋ ਠੀਕ ਆ।
ਚੱਲ ਠੀਕ ਆ, ਤੇ ਫਿਰ ਸ਼ਾਮੀ 5 ਵਜੇ ਫਿਰ ਜਾਵਾਂ ਕਿ ਕਿੱਦਾਂ?
5 ਕੁ ਵਜੇ ਨਾਲ ਚੱਲ ਜਾਂਗੇ ਦੀਦੀ।
ਆਹੋ, ਫਿਰ ਨਾ ਉਹ ਭਾਈ ਤੇਰੇ ਨੇ ਵੀ ਆ ਜਾਣਾ ਹੁੰਦਾ ਤੇ ਫਿਰ ਹੁੰਦਾ ਵਾ ਉਹਨਾਂ ਨੂੰ, ਤੇ ਚੱਲ ਸ਼ਾਮੀ ਹੋਵਾਂਗੇ, ਠੀਕ ਹੈ?
ਠੀਕ ਜੇ।
ਚੱਲ ਠੀਕ ਆ, 5 ਵਜੇ ਫਿਰ ਆ ਜੀ।
ਹਾਂਜੀ, ਠੀਕ ਹੈ ਦੀ।
ਮੈਂ ਹੀ ਆ ਜਾਵਾਂਗੀ ਤੁਹਾਡੇ ਵੱਲ, ਚੰਗਾ?
ਹਾਂਜੀ, ਆ ਜਾਇਓ, ਘਰੇ ਆ ਜਾਇਓ, ਫਿਰ ਇਕੱਠੇ ਚੱਲ ਜਾਂਗੇ।
ਚੱਲ ਠੀਕ ਆ।
ਠੀਕ ਜੇ।
ਓਕੇ। ਚੱਲ ਸ਼ਗਨ ਪਾਈਏ ਉਹਨੂੰ। ਪਤਾ ਕੀ, ਡੱਬਾ ਦੇ ਕੇ ਗਈ ਤੇ ਫਿਰ ਚੰਗਾ ਨਹੀਂ ਲੱਗਦਾ ਹੈਗਾ ਹਨਾ, ਅਗਲੇ ਨੇ ਕਹਿਣਾ ਵਾ ਕਿ ਡੱਬਾ ਖਾ ਕੇ ਚੁੱਪ ਕਰਕੇ ਬਹਿ ਗਏ ਆ। ਤੇ ਚੱਲ ਕੋਈ ਨਹੀਂ, ਸ਼ਗਨ ਪਾ ਆਉਂਦੇ ਜਾ ਕੇ, ਵਹੁਟੀ ਵੇਖ ਆਉਂਦੇ ਆ। ਹਰਪ੍ਰੀਤ ਨੂੰ ਤੇ ਮੈਂ ਕਹਿ ਦਿੱਤਾ ਵਾ ਜਾਣ ਵੱਲੋਂ, ਤੇ ਇੰਜ ਕਰਦੀ ਮੈਂ ਜਸਬੀਰ ਦੀਦੀ ਨੂੰ ਫੋਨ ਕਰਦਾ ਕਿ ਅਸੀਂ ਸ਼ਾਮੀ ਆਉਣਾ ਵਾ, ਕਿਤੇ ਜਾਣ ਦਾ ਪ੍ਰੋਗਰਾਮ ਨਾ ਹੋਵੇ ਅਗਲੇ ਦਾ ਹਨਾ, ਨਵਾਂ ਨਵਾਂ ਵਿਆਹ ਹੋਇਆ, ਕਿਤੇ ਚਲੇ ਜਾਂਦੇ ਆ। ਤੇ ਚੱਲ ਮੈਂ ਦੱਸਦਾ ਉਹਨਾਂ ਨੂੰ, ਨਾਲੇ ਵੈਸੇ ਵੀ ਨਾ ਕਿਸੇ ਦੇ ਘਰ ਜਾਣਾ ਹੋਵੇ ਤੇ ਦੱਸ ਕੇ ਜਾਣਾ ਚਾਹੀਦਾ ਵਾ।
ਹੈਲੋ।
ਹੈਲੋ।
ਜਸਵੀਰ ਦੀਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ, ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਘਰੇ ਹੀ ਅੱਜ?
ਹਾਂਜੀ, ਘਰੇ ਹੀ ਆ।
ਤੇ ਨੌ ਰਾਣੀ? ਅੱਛਾ ਅੱਛਾ, ਚੱਲ ਵਧੀਆ। ਤੇ ਮੈਂ ਕੀ ਕਹਿਣ ਡਈ ਸੀ, ਮੈਂ ਕਿਹਾ ਮੈਂ ਤੇ ਹਰਪ੍ਰੀਤ ਨੇ ਨਾ ਆਉਣ ਦਾ ਪ੍ਰੋਗਰਾਮ ਬਣਾਇਆ ਸ਼ਾਮੀ।
ਹਾਂਜੀ, ਆ ਜਾਓ, ਕੋਈ ਗੱਲ ਨਹੀਂ।
ਆਹੋ, ਮੈਂ ਕਹਿਣੀ ਮੈਂ ਚੱਲਣਾ ਤੁਹਾਡੀ ਵਹੁਟੀ ਵੇਖ ਆਈ ਨਾਲ ਸ਼ਗਨ ਪਾਈਏ।
ਅੱਛਾ ਅੱਛਾ, ਚਲੋ ਕੋਈ ਨਹੀਂ, ਆ ਜਿਓ।
ਆ ਸ਼ਾਮੀ 5 ਕੁ ਵਜੇ ਨਾਲ ਹੀ ਆਵਾਂਗੇ, ਠੀਕ ਹੈ?
ਹਾਂਜੀ, ਠੀਕ।
ਠੀਕ ਜੇ।
ਹਾਂਜੀ।
ਚੱਲ ਨਾ ਦੱਸਿਆ ਜੀ।
ਗੁਰਪਾਲ ਦੀ ਏਦਾਂ ਹੀ ਫੋਨ ਆ ਗਿਆ ਤੇ ਆਖਣ ਡਈ ਨਹੁੰ ਨੂੰ ਵੇਖਣ ਆਉਣ ਲੱਗੀ ਆ, ਤੇ ਨਹੁੰ ਪਈ ਆ। ਤੇ ਇੱਕ ਇਹਨੇ ਉਹ ਗੱਲ ਸੁੱਖੀ ਸੰਦੀ ਚੂੜਾ ਸਾਰਾ ਵਧਾ ਲਿਆ। ਅਜੇ ਦਿਨ ਕਿਹੜੇ ਹੋਏ ਇਹ ਵਿਆਹ ਨੂੰ? ਸੁਰਿੰਦਰ, ਸੁਰਿੰਦਰ, ਨਹੀਂ ਸੁਰਿੰਦਰ।
ਹਾਂਜੀ।
ਉਹ ਗੁਆਂਢ ਵਾਲੀ ਆਂਟੀ ਹੁਣੀ ਆਉਣ ਲੱਗੀਆਂ ਵਾ।
ਮੈਂ ਕਰਾਂ?
ਉਹ ਤੈਨੂੰ ਵੇਖਣਾ ਉਹਨਾਂ ਨੇ ਤੇ ਉਹ ਆਉਣ ਲੱਗੀਆਂ ਸ਼ਾਮਾਂ ਨੂੰ।
ਆਂਟੀਆਂ ਨੇ ਆਉਣਾ ਵਾ ਤੇ ਫਰਿੱਜ ਤੁਹਾਨੂੰ ਦਾਜ ਚ ਮਿਲੀ ਹੈ ਤੇ ਪਾਣੀ ਠੰਡਾ ਕੱਢ ਕੇ ਪਿਆ ਦਿਓ ਉਹਨਾਂ ਨੂੰ।
ਤੇ ਪਾਣੀ ਪੀਣਾ, ਤੈਨੂੰ ਵੇਖਣ ਆਉਣਾ ਉਹਨਾਂ ਨੇ।
ਕੋਈ ਨੀ, ਜਦੋਂ ਆਉਣਗੀਆਂ ਵੇਖੀ ਜਾਊਗੀ।
ਇਹਦਾ ਵੀ ਕੋਈ ਹਾਲ ਨਹੀਂ ਗਾ। ਸੁਰਿੰਦਰ, ਇੱਥੇ ਮੂੰਹ ਪੁੱਠਾ ਸਿੱਧਾ ਕਰੀ ਜਾਣ ਡਈ ਆ ਤੇ ਉਹ ਤੈਨੂੰ ਕਹਿ ਮਾੜਾ ਜਿਹਾ ਉੱਠ ਕੇ ਲਾ ਪੈ ਲੈ, ਮਾੜਾ ਜਿਹਾ ਚੂੜਾ ਹੱਥੀਂ ਪਾ ਲਾ, ਸੁੰਨੇ ਹੱਥ ਕੱਢੇ ਆ।
ਹਾਂਜੀ। ਕਿਉਂ ਮੰਮੀ, ਫਿਰ ਕੀ ਆ, ਗਰਮੀ ਪਤਾ ਕਿੰਨੀ ਆ।
ਉਹ ਆਉਣ ਲੱਗੀ ਆ ਵਾ, ਮੈਨੂੰ ਤਾਂ ਚੰਗਾ ਨੀ ਲੱਗਦਾ।
ਤੇ ਮੰਮੀ, ਉਹਨਾਂ ਨੇ ਵੀ ਤੁਸੀਂ ਕਿਹਾ ਹੋਣਾ ਦਾਜ ਬੜਾ ਆ, ਦਾਜ ਹੀ ਵੇਖਣ ਆਉਣਾ ਵਾ, ਮੈਨੂੰ ਥੋੜੀ ਵੇਖਣ ਆਉਣਾ ਵਾ। ਵਿਖਾ ਦਿਓ ਵੀ ਆਹ ਸੋਫੇ ਆਏ ਆ, ਆਹ ਬੈੱਡ ਆਏ ਆ, ਆਹ ਫਰਿੱਜ ਆਈ ਆ, ਟੀਵੀ ਆਈ ਆ, ਸਾਰਾ ਕੁਝ ਵਿਖਾ ਦਿਓ ਤੁਸੀਂ।
ਹਾਲੇ ਤੇ ਨਾ ਤੈਨੂੰ ਵੇਖਣ ਆਉਣਾ, ਇਹ ਤੈਨੂੰ ਵੇਖਣ ਆਉਣ ਲੱਗੀ ਆ, ਮੈਨੂੰ ਥੋੜੀ ਵੇਖਣ ਆਉਣ ਜਾਂ ਦਾਜ ਵੇਖਣ ਆਉਣ ਲੱਗੀ ਆ।
ਸਮਾਨ ਉਹਨਾਂ ਨੇ ਬਾਅਦ ਚੋਂ ਵੇਖਣ ਆਉਣਾ ਵਾ।
ਆਹੋ, ਬਾਅਦ ਚ ਵੇਖ ਲੈਣਗੇ, ਉੱਠ ਕੇ ਲਾ ਪਾ ਲੈ ਗੋ। ਕੁੜੀ ਨੂੰ ਕਿਹਾ ਵੀ ਉੱਠ ਕੇ ਲੀੜੇ ਕੱਪੜੇ ਪਾ ਲਾ ਤੇ ਤਿਆਰ ਤਿਰ ਹੋ ਜਾ, ਚੂੜਾ ਵੀ ਉੱਥੋਂ ਸਾਰਾ ਵਧਾ ਖੜਿਆ ਵਾ, ਬੰਦਾ ਚੰਗਾ ਨੀ ਲੱਗਦਾ। ਹੁਣ ਉਹ ਲਾਗੇ ਆਉਣ ਲੱਗੀ ਆ ਤੇ ਕੀ ਆਖਣਗੀਆਂ? ਹੁਣ ਜਦੋਂ ਕਿਤੇ ਆਪਾਂ ਕਿਸੇ ਦੇ ਘਰ ਜਾਂਦੇ ਹਾਂ ਨਹੁੰ ਧੀ ਵੇਖਣ ਨਵੀਂ ਸਵੀਂ, ਤੇ ਕਿੱਡੀਆਂ ਸੋਹਣੀਆਂ ਬਣੀਆਂ ਧਨੀਆਂ ਹੁੰਦੀਆਂ ਵਾਂ। ਹੁਣ ਇਹਨੇ ਤੇ ਮੇਰਾ ਕਹਿਣਾ ਨਹੀਂ ਮੰਨਣਾ ਤੇ ਇਹ ਤੁਹਾਡੀ ਬੇਇੱਜ਼ਤੀ ਕਰਾਉਣੀ ਇਹਨੇ ਹੁਣ। ਹੁਣ ਕੀ ਬੰਦਾ ਕਰੇ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਹੋਣ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਆ ਜਾਓ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਠੀਕ ਠਾਕ।
ਤੇ ਕੀ ਕਰਨ ਗਏ ਸੀ?
ਮੈਂ ਵੀ ਕੁਛ ਨਹੀਂ, ਬੈਠੀ ਸੀ।
ਅੱਛਾ।
ਹਾਂ, ਤੇ ਲਾਈਟ ਜੀ ਬੜੀ ਆਉਂਦੀ, ਮੈਂ ਪਰਦੇ ਡਈ ਅੱਗੇ ਕਰਨ। ਹੋਰ ਸੁਣਾਓ?
ਹਾਂ ਵਧੀਆ। ਤੇ ਮੈਂ ਹਾਂ ਵਹੁਟੀ ਵੇਖ ਆਈਏ ਜਾ ਕੇ।
ਅੱਛਾ।
ਤੇ ਕਿੰਨਾ ਚਿਰ ਹੋ ਗਿਆ ਤੇ ਆਇਆ ਹੀ ਨਹੀਂ ਗਿਆ ਸਾਡੇ ਕੋਲ।
ਹਾਂ, ਤੁਸੀਂ ਲੇਟ ਹੀ ਹੋ ਗਏ, ਮੈਂ ਅੱਗੇ ਕਹਿੰਦੀ ਉਹਨਾਂ ਚ ਨਹੀਂ ਕੋਈ ਵੀ ਆਇਆ।
ਨਹੀਂ, ਇਹ ਹਰਪ੍ਰੀਤ ਗਈ ਦੀ ਸੀ ਕਿਤੇ।
ਅੱਛਾ।
ਤੇ ਉਹ ਫਿਰ ਮੈਂ ਕਿਹਾ ਫਿਰ ਮੈਂ ਇਕੱਲੀ ਹੋਈ ਤੇ ਫਿਰ ਇਹਨੇ ਮੈਨੂੰ ਕਹਿਣਾ ਵਾ ਕਿ ਤੁਸੀਂ ਇਕੱਲੇ ਹੋਏ ਤੇ ਮੈਨੂੰ ਨਹੀਂ ਖੜਿਆ ਹੈਗਾ।
ਹੂੰ, ਚਲੋ ਵਧੀਆ ਕੀਤਾ।
ਤੇ ਚੰਗਾ ਸੁਭਾਅ ਵਹੁਟੀ ਦਾ ਕਿੱਦਾਂ?
ਹਾਂ ਠੀਕ ਹੈ, ਵਹੁਟੀ ਜਿੰਨਾ ਕਹੋ ਓਨਾ ਕਰ ਲੈਂਦੀ ਹੈ।
ਕਰਦੀ ਕੰਮ ਕਾਰ?
ਆਹੋ, ਕਰ ਲੈਂਦੀ ਏਦਾਂ ਤੇ।
ਅੱਛਾ, ਠੀਕ ਆ।
ਤੇ ਦੀਦੀ ਵਹੁਟੀ ਗਈ ਹੈ ਕਿ ਘਰੇ ਜੇ?
ਨਹੀਂ, ਵਹੁਟੀ ਘਰੇ ਹੀ ਆ।
ਅੱਛਾ ਅੱਛਾ।
ਉਹ ਡਈ ਹੋਣੀ ਆ ਰਸੋਈ ਚ ਕਰ। ਸੁਰਿੰਦਰ, ਪਾਣੀ ਲਿਆਇਓ।
ਆ ਲਓ।
ਸੁਰਿੰਦਰ, ਸਾਡੇ ਘਰ ਟਰੇ ਹੈਗੀ, ਤੂੰ ਟਰੇ 'ਚ ਪਾ ਕੇ ਲਿਆਉਂਦੀ ਗਲਾਸੀਆਂ।
ਮੰਮੀ, ਸਾਰਾ ਕੁਝ ਹੈਗਾ ਵਾ, ਦਾਜ ਵਾਲੀ ਵੀ ਹੈਗੀ ਹੈ ਮੇਰੀ ਤੇ ਮੈਂ ਤੇ ਉਹ ਕੱਢਣ ਲੱਗੀ ਹਾਂ, ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਇਹਦੇ 'ਚ ਹੀ ਦੇ ਦਿੰਦੀ ਹਾਂ।
ਤੇ ਏਦਾਂ ਚੰਗਾ ਲੱਗਦਾ ਵਾ? ਤੁਹਾਡੇ ਘਰਦਿਆਂ ਕੋਈ ਸਿਖਾਇਆ ਨਹੀਂ ਤੁਹਾਨੂੰ, ਸੰਸਕਾਰ ਨਹੀਂ ਦਿੱਤੇ?
ਮੰਮੀ ਜੀ, ਸਿਖਾਇਆ ਤਾਂ ਉਹਨਾਂ ਨੇ ਮੈਨੂੰ ਬੜਾ ਕੁਛ ਵਾ, ਪਰ ਤੁਸੀਂ ਲੱਭਿਆ ਹੀ ਨਹੀਂ ਸਿਖਾਉਣ। ਤੁਸੀਂ ਤੇ ਇੱਕ ਵਾਰੀ ਨਹੀਂ ਜਦੋਂ ਮੈਨੂੰ ਵੇਖਣ ਗਏ ਪੁੱਛਿਆ ਕਿ ਕੁੜੀ 'ਚ ਸੰਸਕਾਰ ਹੈਗੇ ਆ। ਤੁਸੀਂ ਤੇ ਸਿਰਫ ਇਹੋ ਕਿਹਾ, ਇਹਦੀ ਵੀ ਮਿਲਣੀ ਕਰਾ ਦਿਓ, ਉਹਦੀ ਵੀ ਕਰਾ ਦਿਓ, ਗਹਿਣੇ ਵੀ ਪਾ ਦਿਓ, ਦਾਜ ਵੀ ਦੇ ਦਿਓ, ਫਰਿੱਜ, ਟੀਵੀ, ਏਸੀ ਸਾਰਾ ਕੁਝ ਚਾਹੀਦਾ ਹੈ। ਸਾਰਾ ਕੁਝ ਹੀ ਮਿਲਿਆ ਨਾ ਤੁਹਾਨੂੰ, ਸੰਸਕਾਰ ਤਾਂ ਤੁਸੀਂ ਲੱਭੇ ਹੀ ਨਹੀਂ। ਤੇ ਫਿਰ ਮੈਂ ਪਾਣੀ ਹੱਥ 'ਚ ਹੀ ਲੈ ਕੇ ਆਉਣਾ ਵਾ। ਇੰਨੀ ਤੁਸੀਂ ਤੰਗੀ ਦਿੱਤੀ ਮੇਰੇ ਮਾਪਿਓ ਨੂੰ ਕਿ ਆਹ ਵੀ ਚੀਜ਼ ਚਾਹੀਦੀ, ਉਹ ਵੀ ਚਾਹੀਦੀ ਆ। ਤੁਸੀਂ ਉੱਥੇ ਇੱਕ ਵਾਰੀ ਵੀ ਮੈਨੂੰ ਕਿਹਾ ਹੁੰਦਾ ਵੀ ਪੁੱਤ, ਤੂੰ ਕੰਮ ਕਰ ਲੈਨੀ ਆ, ਆਏ ਗਏ ਦਾ ਚਾਅ ਕਰਨਾ ਪੈਣਾ ਤੈਨੂੰ, ਸਾਡੇ ਘਰ ਭੈਣ ਭਰਾ ਆਉਂਦੇ ਆ। ਤੁਸੀਂ ਤੇ ਦਾਜ ਮਗਰ ਪਏ ਸੀ ਤੇ ਉਹ ਤੁਹਾਨੂੰ ਮੇਰੇ ਮਾਪਿਓ ਨੇ ਦੇ ਦਿੱਤਾ ਤੇ ਬਸ ਠੀਕ।
ਉਹ ਦਾਜ ਅਸੀਂ ਥੋੜੀ ਵਰਤਣਾ, ਤੂੰ ਹੀ ਵਰਤਣਾ ਸੀ।
ਤੁਸੀਂ ਕਿਉਂ ਮੰਗਿਆ? ਮੈਂ ਵਰਤਣਾ ਸੀ, ਮੇਰਾ ਘਰ ਵਾਲਾ ਕਮਾਈ ਕਰਦਾ ਸੀ, ਬਣਾ ਲੈਂਦੇ। ਮੇਰੇ ਮਾਪਿਆਂ ਨੂੰ ਕਿਉਂ ਤੰਗੀ ਦਿੱਤੀ? ਇਸ ਕਰਕੇ ਬਸ ਠੀਕ ਹੈ। ਆਂਟੀ ਜੀ, ਤੁਸੀਂ ਪੀਓ ਪਾਣੀ, ਤੁਸੀਂ ਕਿਉਂ ਬੰਦ ਕਰਤਾ? ਕਿਉਂਕਿ ਤੁਹਾਡਾ ਥੋੜੀ ਕੋਈ ਕਸੂਰ ਵਾ, ਕਸੂਰ ਤੇ ਇਹਨਾਂ ਦਾ ਆ ਜਿਨ੍ਹਾਂ ਨੇ ਲਿਸਟ ਵਿੱਚ ਦਾਜ ਦੀ ਲਿਸਟ ਦੇ ਦਿੱਤੀ, ਸਮਾਨ ਲਿਖਤਾ ਤੇ ਸੰਸਕਾਰ ਦੇ ਵਿੱਚ ਲਿਖਿਆ ਹੀ ਨਹੀਂ ਹੈ। ਤੁਸੀਂ ਪਾਣੀ ਪੀਓ। ਕਸੂਰ ਤੇ ਇਹਨਾਂ ਦਾ ਵਾ ਜਿਹੜਾ ਨੀਂਦ ਪਾ ਕੇ ਬੈਠੇ ਆ, ਕਿਉਂਕਿ ਇੱਜ਼ਤ ਇਹਨਾਂ ਨੇ ਮੰਗੀ ਨਹੀਂ ਕਿ ਆਏ ਗਏ ਦੀ ਇੱਜ਼ਤ ਵੀ ਕਰਨੀ, ਉਹ ਤੇ ਲਿਖਿਆ ਹੀ ਨਹੀਂ ਲਿਸਟ ਵਿੱਚ। ਤੇ ਜਿਹੜੀ ਚੀਜ਼ ਨਹੀਂ ਲਿਖੀ ਉਹ ਮੈਂ ਨਹੀਂ ਕਰਨੀ। ਤੁਹਾਨੂੰ ਪਤਾ ਮੇਰੇ ਮਾਪਿਓ ਨੇ ਕਿੱਦਾਂ ਦਾਜ ਦਿੱਤਾ ਵਾ ਮੈਨੂੰ? ਸਾਡਾ ਘਰ ਵਾ, ਉਹ ਗਹਿਣੇ ਰੱਖਿਆ ਉਹਨਾਂ ਨੇ। ਮੇਰੀ ਮਾਂ ਨੇ ਆਪਣੇ ਗਹਿਣੇ ਵੇਚੇ ਆ ਤੇ ਫਿਰ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਵਾ, ਤੇ ਇਹ ਕਿੱਦਾਂ ਮੇਰੇ ਕੋਲ ਇੱਜ਼ਤ ਭਾਲਦੇ ਆ? ਮੈਂ ਦਊਂਗੀ ਇਹਨਾਂ ਨੂੰ ਇੱਜ਼ਤ? ਅੱਗੇ ਤੁਸੀਂ ਆਪ ਸਿਆਣੇ ਹੋ।
ਦੀਦੀ, ਤੁਹਾਨੂੰ ਕੀ ਲੋੜ ਪਈ ਸੀ ਦਾਜ ਮੰਗਣ? ਤੁਹਾਡਾ ਮੁੰਡਾ ਇੰਨਾ ਪੜ੍ਹਿਆ ਲਿਖਿਆ ਸੀ ਤੇ ਤੁਸੀਂ ਫਿਰ ਦਾਜ ਦੇ ਮਗਰ ਏਦਾਂ ਕੀਤਾ।
ਮੇਰੇ ਕੋਲ ਗਲਤੀ ਹੋ ਗਈ ਨਾ। ਸਾਰੇ ਲੋਕਾਂ ਦੇ ਘਰਾਂ 'ਚ ਦਾਜ ਹੁੰਦਾ ਤੇ ਇਹ ਕਿ ਚਲ ਸਾਡਾ ਵੀ ਮੁੰਡਾ ਪੜ੍ਹਿਆ ਲਿਖਿਆ ਤੇ ਚੱਲ ਸਾਡਾ ਵੀ ਘਰ ਭਰ ਜਾਏਗਾ।
ਹੂੰ।
ਸਾਨੂੰ ਥੋੜੀ ਪਤਾ ਸੀ ਇਦਾਂ ਦੀ ਵਹੁਟੀ ਨੇ ਕਹਿਣਾ ਸਾਨੂੰ।
ਜੋ ਵੀ ਚੱਲ ਦੇਣਾ ਸੀ ਉਹਦੇ ਆਪਣੀ ਧੀ ਨੂੰ ਉਹਨੇ ਥੋੜਾ ਦਿੰਦੇ, ਪਰ ਤੁਸੀਂ ਇੰਨਾ ਨਾ ਮੰਗਦੇ। ਤੁਸੀਂ ਕਿਉਂ ਲਾਲਚ ਕੀਤਾ ਦਾਜ ਦਾ?
ਦਾਜ ਤੇ ਵੈਸੇ ਵੀ ਨਹੀਂ ਮੰਗਣਾ ਚਾਹੀਦਾ।
ਸਾਡੇ ਕੋਲ ਗਲਤੀ ਹੋ ਗਈ।
ਹੁਣ ਗਲਤੀ ਤੁਹਾਨੂੰ ਮਹਿਸੂਸ ਹੋਣ ਡਈ ਵੀ ਗਲਤੀ ਹੋ ਗਈ, ਹੁਣ ਤਾਂ ਹੀ ਤੁਹਾਡੀ ਨੂੰਹ ਤੁਹਾਨੂੰ ਪੱਲੇ ਨਹੀਂ ਬੰਨਣ ਡਈ।
ਉਹਨਾਂ ਨੇ ਕਿੰਨੇ ਔਖੇ ਜਿੱਦਾਂ ਉਹ ਦੱਸਣ ਡਈ ਆ, ਕਿੰਨੇ ਔਖੇ ਹੋ ਕੇ ਉਹਨਾਂ ਨੇ ਦਾਜ ਦਿੱਤਾ ਵਾ ਨਾ। ਉਹਦੇ ਪਿਓ ਕਹਿ ਰਿਹਾ ਕਿ ਮੇਰੇ ਮਤਲਬ ਜਿਹੜਾ ਘਰ ਉਹ ਵੀ ਗਹਿਣੇ ਪਿਆ ਵਾ ਤੇ ਮਾਂ ਪਿਓ ਨੇ ਗਹਿਣੇ ਗਹਿਣੇ ਵੀ ਵੇਚ ਦਿੱਤੇ, ਫਿਰ ਔਖੇ ਹੋ ਕੇ ਤੇ ਗਹਿਣੇ ਮਤਲਬ ਵੀ ਦਿੱਤੇ ਆ, ਸਾਰਾ ਦਾਜ ਦਿੱਤਾ ਉਹਨਾਂ ਨੇ ਤੁਹਾਨੂੰ।
ਸਾਨੂੰ ਥੋੜੀ ਪਤਾ ਇੰਨਾ ਇੰਨਾ ਔਖਾ ਹੋ ਕੇ ਦੇਣਾ ਵਾ, ਮੁੰਡਾ ਸਾਡਾ ਪੜ੍ਹਿਆ ਲਿਖਿਆ ਸੀ ਤਾਂ ਕਰਕੇ ਦਾਜ ਮੰਗ ਲਿਆ।
ਪਰ ਗਲਤ ਗੱਲ ਹੈ ਨਾ।
ਆਂਟੀ ਜੀ, ਜਿਹੜੇ ਪੜ੍ਹੇ ਲਿਖੇ ਹੁੰਦੇ ਆ ਉਹ ਦਾਜ ਨਹੀਂ ਮੰਗਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵੀਡੀਓ ਬਣੀ ਆ ਦਾਜ ਤੇ, ਠੀਕ ਹੈ? ਤੇ ਦਾਜ ਮੰਗਣਾ ਤੇ ਦਾਜ ਲੈਣਾ ਜਾਂ ਦੇਣਾ ਬਹੁਤ ਹੀ ਗਲਤ ਗੱਲ ਹੈ, ਠੀਕ ਹੈ? ਅਮੀਰ ਲੋਕ ਤਾਂ ਦੇ ਦਿੰਦੇ, ਬੜੇ ਸ਼ੌਂਕ ਨਾਲ ਦੇ ਦਿੰਦੇ ਆ, ਉਹ ਦੇ ਵੀ ਸਕਦੇ ਆ, ਲੇਕਿਨ ਜਿਹੜੇ ਗਰੀਬ ਬੰਦੇ ਹੁੰਦੇ ਆ, ਉਹ ਵੇਖਾ ਵਿਖਾਈ ਬੜੇ ਔਖੇ, ਮਤਲਬ ਵੀ ਜੇ ਆਪਣੀ ਧੀ ਨੂੰ ਦਾਜ ਦੇਣੇ, ਜੇ ਕੋਈ ਮੰਗ ਲੈਂਦਾ ਵਾ ਤੇ ਬੜਾ ਔਖਾ ਦਿੰਦੇ ਆ, ਠੀਕ ਹੈ? ਜਾਂ ਤਾਂ ਉਹ ਬੈਂਕ ਤੋਂ ਲੋਨ ਲੈਂਦੇ ਆ, ਜਾਂ ਆਪਣਾ ਘਰ ਵੇਚਦੇ ਆ, ਜਾਂ ਆਪਣੇ ਗਹਿਣੇ ਵੇਚਦੇ ਆ, ਫਿਰ ਜਾ ਕੇ ਤੇ ਦਾਜ ਪੂਰਾ ਕਰਦੇ ਆ। ਤੇ ਦਾਜ ਨਹੀਂ ਲੈਣਾ ਚਾਹੀਦਾ, ਨਾ ਦੇਣਾ ਚਾਹੀਦਾ, ਨਾ ਲੈਣਾ ਚਾਹੀਦਾ, ਠੀਕ ਹੈ? ਤੇ ਬਾਕੀ ਸਾਡੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਬਾਕੀ ਸੁਰਿੰਦਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਦਾਜ ਬਾਰੇ? ਦਾਜ ਲੈਣਾ ਚਾਹੀਦਾ, ਦੇਣਾ ਚਾਹੀਦਾ, ਕੀ ਹਿਸਾਬ ਕਿਤਾਬ?
ਦਾਜ ਨਾ ਲੈਣਾ ਚਾਹੀਦਾ ਤੇ ਨਾ ਦੇਣਾ ਚਾਹੀਦਾ ਆ। ਇਹ ਇੱਕ ਗੰਦੀ ਪ੍ਰਥਾ ਵਾ ਜਿਹੜੀ ਕਿ ਕਿਸੇ ਨੂੰ ਸ਼ੁਰੂਆਤ ਕਰਨੀ ਪੈਣੀ ਹੈ ਇਹ ਤੋੜਨ ਵਾਸਤੇ, ਤੇ ਇਸ ਕਰਕੇ ਨਾ ਦਾਜ ਲਵੋ ਤੇ ਨਾ ਦਵੋ।
ਹਾਂਜੀ, ਆਪਣੇ ਧੀ ਪੁੱਤਰ ਨੂੰ ਪੜ੍ਹਾਓ ਲਿਖਾਓ ਤੇ ਬਸ ਇਹੋ ਹੀ ਦਾਜ ਹੁੰਦਾ ਕਿ ਵਧੀਆ ਸੰਸਕਾਰ ਦੇ ਕੇ ਭੇਜੋ, ਠੀਕ ਹੈ? ਸੰਸਕਾਰ ਤੋਂ ਵੱਧ ਕੋਈ ਦਾਜ ਨਹੀਂ ਹੈ, ਠੀਕ ਹੈ? ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। Thank you ਜੀ।